ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸਤਨਾਮ ਤੇ ਅੱਜ ਚਾਰ ਜੁਲਾਈ ਦੋ ਹਜ਼ਾਰ ਪੱਚੀ, ਅੱਜ ਸ਼ਾਮ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਹਾਂ। ਅਪਡੇਟ ਸਾਂਝੀ ਕਰਨ ਤੋਂ ਪਹਿਲਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਮੈਂ ਦੋ ਦਿਨਾਂ ਤੋਂ ਇਹ ਦੇਖ ਰਿਹਾ ਹਾਂ, ਅ, ਜੋ ਤੁਸੀਂ ਗੇਜ ਦੇਖ ਰਹੇ ਹੋ ਪਾਣੀ ਦੇ ਲੈਵਲ ਵਾਲੀ, ਇਸ ਦੇ ਆਸੇ-ਪਾਸੇ ਅ, ਜੋ ਕੇਲੀਆਂ ਲੱਗੀਆਂ ਹੋਈਆਂ ਨੇ ਅਤੇ ਕੇਲੀਆਂ ਦੇ ਨਾਲ ਜੋ ਲੱਗਣ ਦੇ ਨਾਲ ਜੋ ਪਾਣੀ ਦਾ ਲੈਵਲ ਸਹੀ ਤਰ੍ਹਾਂ ਨਹੀਂ ਪਤਾ ਲੱਗ ਰਿਹਾ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਨੂੰ ਜਲਦੀ ਤੋਂ ਜਲਦੀ ਕਿਸੇ ਨਾ ਕਿਸੇ ਲੋਟ ਕਰਕੇ ਇਹ ਕੇਲੀਆਂ ਕਢਵਾਈਆਂ ਜਾਣ, ਤਾਂ ਜੋ ਪਾਣੀ ਦਾ ਸਹੀ ਲੈਵਲ ਪਤਾ ਲੱਗ ਸਕੇ ਅਤੇ ਸਹੀ ਜਾਣਕਾਰੀ ਦਰਸ਼ਕਾਂ ਤੱਕ ਜਾ ਸਕੇ। ਅਤੇ ਕਿਉਂਕਿ ਜੋ ਪੱਤਰਕਾਰਾਂ ਨੇ, ਕਿਸੇ ਵੀ ਪੱਤਰਕਾਰ ਨੇ ਅ, ਜਾਣਕਾਰੀ ਦੇਣੀ ਹੈ ਲੈਵਲ ਦੀ, ਉਹਨਾਂ ਨੇ ਗੇਜ ਦੇ ਹਿਸਾਬ ਨਾਲ ਹੀ ਦੇਣੀ ਹੈ। ਜਿੰਨਾ ਕਲੀਅਰ ਦਿਖੂਗਾ, ਕੇਲੀਆਂ ਨਹੀਂ ਆਉਣਗੀਆਂ, ਨਹੀਂ ਆਸੇ-ਪਾਸੇ ਲੱਗਣਗੀਆਂ, ਓਨੀ ਕਲੀਅਰ ਜੋ ਜਾਣਕਾਰੀ ਦਰਸ਼ਕਾਂ ਤੱਕ ਪਹੁੰਚ ਸਕੂਗੀ। ਸੋ ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਸ ਵੱਲ ਜ਼ਰੂਰ ਗੌਰ ਕਰਨ, ਗੌਰ ਕਰੇ ਪ੍ਰਸ਼ਾਸਨ, ਜੋ ਇਹਨਾਂ ਦੀਆਂ ਜੋ ਕੇਲੀਆਂ ਨੇ ਇਹ ਜ਼ਰੂਰ ਕਢਵਾਉਣਾ। ਅਤੇ ਹੁਣ ਮੈਂ ਤੁਹਾਨੂੰ ਦੱਸ ਦੇਵਾਂ ਕਿ ਜੋ ਪਾਣੀ ਦਾ ਲੈਵਲ ਗਿਆਰਾਂ ਫੁੱਟ ਤੋਂ ਥੱਲੇ ਵੀ ਹੋ ਸਕਦਾ ਹੈ ਜਾਂ ਉੱਪਰ ਵੀ ਹੋ ਸਕਦਾ ਜਾਂ ਘਟਿਆ ਵੀ ਹੋ ਸਕਦਾ ਹੈ। ਮੇਨ ਪ੍ਰੋਬਲਮ ਜੋ ਅੱਜ ਜੋ ਮੇਨ ਇਸ਼ੂ ਦੋ ਦਿਨਾਂ ਤੋਂ ਚੱਲ ਰਿਹਾ ਜੋ ਕੇਲੀਆਂ ਦਾ ਹੈ। ਸੋ ਤੁਹਾਨੂੰ ਮੈਂ ਅੰਦਾਜ਼ੇ ਨਾਲ ਦੱਸਿਆ ਕਿ ਗਿਆਰਾਂ ਫੁੱਟ ਤੋਂ ਉੱਤੇ ਵੀ ਹੋ ਸਕਦਾ, ਗਿਆਰਾਂ ਫੁੱਟ ਤੋਂ ਥੱਲੇ ਵੀ ਹੋ ਸਕਦਾ ਹੈ ਪਾਣੀ ਦਾ ਲੈਵਲ। ਤਾਂ ਇਸ ਦੇ ਨਾਲ ਹੀ ਹਰ ਤਰ੍ਹਾਂ ਦੀ ਅਪਡੇਟ ਪ੍ਰਾਪਤ ਕਰਨ ਦੇ ਲਈ ਅ, ਮੇਰੇ ਯੂਟਿਊਬ ਅਤੇ ਫੇਸਬੁੱਕ ਚੈਨਲ ਨੂੰ ਫੋਲੋ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।